ਚੰਦ ਮੇਰਾ ਯਾਰ, ਤਾਰੇ ਉਹਦੇ ਯਾਰ। ਚੰਦ ਮੇਰਾ ਯਾਰ, ਤਾਰੇ ਉਹਦੇ ਯਾਰ, ਮੇਰੇ ਲਈ ਦੋਵੇਂ ਇੱਕੋ ਪਰਿਵਾਰ। ਦੁੱਖ ਸੁੱਖ ਫਰੋਲਦੇ ਉਹ ਹਰੇਕ ਰਾਤ ਨੂੰ। ਮੈਂ ਚੰਦ ਨਾਲ ਗੱਲਾਂ ਕਰਾਂ, ਤਾਰੇ ਲਾਗੋਂ ਭਰਨ ਹੁੰਗਾਰੇ। ਜਦੋਂ ਕਿਤੇ ਦੁਖੀ ਹੁੰਨਾ ਮੈਂ ਇਕੱਲਾ ਰਾਤ ਨੂੰ, ਮੈਂ ਚੰਦ ਨਾਲ ਗੱਲਾਂ ਕਰਾਂ। ਚੰਦ ਮੈਨੂੰ ਆਖਦਾ ਸੁਣਾ ਭਰਜਾਈ ਦੀ, ਤਾਰੇ ਕਹਿੰਦੇ ਵੀਰ ਜੀ ਦਿਲ ਤੇ ਨਹੀਂ ਲਾਈਦੀ। ਚੰਦ ਆਖੇ ਦੱਸ ਸਾਨੂੰ ਕਿਹੜੀ ਗੱਲੋਂ ਲੜਦੀ, ਤਾਰੇ ਕਹਿੰਦੇ ਛੱਡ ਵੀਰੇ ਗੱਲ ਹਰੇਕ ਘਰ ਦੀ। ਸਾਡੀ ਸਾਰੀ ਰਾਤ ਲੰਘ ਜਾਂਦੀ, ਅਸੀਂ ਸੌਂਦੇ ਪ੍ਰਭਾਤ ਨੂੰ। ਮੈਂ ਚੰਦ ਨਾਲ ਗੱਲਾਂ ਕਰਾਂ, ਤਾਰੇ ਲਾਗੋਂ ਭਰਨ ਹੁੰਗਾਰੇ। ਜਦੋਂ ਕਿਤੇ ਦੁਖੀ ਹੁੰਨਾ ਇਕੱਲਾ ਰਾਤ ਨੂੰ। ਚੰਦ ਮੈਨੂੰ ਆਖਦਾ ਥੱਪੜ ਖਿੱਚ ਕੇ ਮਾਰ, ਤਾਰੇ ਕਹਿੰਦੇ ਨਹੀਂ ਵੀਰ ਪਿਆਰ ਨਾਲ ਸਾਰ। ਚੰਦ ਕਹੇ ਵਿਗੜਿਆਂ ਦਾ ਡੰਡਾ ਹੁੰਦਾ ਪੀਰ, ਤਾਰੇ ਕਹਿੰਦੇ ਨਹੀਂ ਵੀਰ ਭਾਬੀ ਸਾਡੀ ਹੀਰ, ਕੱਚ ਦੇ ਸਮਾਨ ਵਰਗੀ ਟੁੱਟ ਜਾਏ ਨਾ ਮਨ ਬਾਤ ਨੂੰ। ਮੈਂ ਚੰਦ ਨਾਲ ਗੱਲਾਂ ਕਰਾਂ, ਤਾਰੇ ਲਾਗੋਂ ਭਰਨ ਹੁੰਗਾਰੇ। ਜਦੋਂ ਕਿਤੇ ਦੁਖੀ ਹੁੰਨਾ ਇਕੱਲਾ ਰਾਤ ਨੂੰ। ਚੰਦ ਕਹਿੰਦਾ ਸਿਕੰਦਰਾ ਬੋਲ ਚਾਲ ਬੰਦ ਕਰ ਦੇ, ਤਾਰੇ ਕਹਿੰਦੇ ਨਹੀਂ ਵੀਰ ਇੰਝ ਨਹੀਂ ਉਹ ਘਰ ਚੱਲਦੇ। ਚੰਦ ਕਹਿੰਦਾ ਡਰ ਨਾ ਮੈਂ ਪੱਕਾ ਤੇਰਾ ਯਾਰ, ਤਾਰੇ ਕਹਿੰਦੇ ਨਹੀਂ ਵੀਰ ਮਿੱਠਾ ਹੋ ਕੇ ਸਾਰ। ਚੰਦ ਕਦੇ ਵੇਖਦਾ ਨਹੀਂ ਮੇਰੇ ਮੱਥੇ ਉੱਤੇ ਲੱਗੇ ਦਾਗ ਨੂੰ। ਮੈਂ ਚੰਦ ਨਾਲ ਗੱਲਾਂ ਕਰਾਂ, ਤਾਰੇ ਲਾਗੋਂ ਭਰਨ ਹੁੰਗਾਰੇ। ਜਦੋਂ ਕਿਤੇ ਦੁਖੀ ਹੁੰਨਾ ਮੈਂ ਇਕੱਲਾ ਰਾਤ ਨੂੰ, ਮੈਂ ਚੰਦ ਨਾਲ ਗੱਲਾਂ ਕਰਾਂ, ਤਾਰੇ ਲਾਗੋਂ ਭਰਨ ਹੁੰਗਾਰੇ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਜਿਉਂਦੇ ਵਸਦੇ ਰਹੋ ਜੀ।